ਉਹ ਵੀ ਲੈਂਟਰ ਦੀ ਦੂਜੀ ਸਵੇਰ। ਸਾਰਿਆਂ ਨੂੰ
ਲਓ ਜੀ
ਪਿਆਰ ਭਰੀ ਸਤਿ ਸ੍ਰੀ ਅਕਾਲ।
ਚਾਚਾ, ਚਾਹ ਪੀ ਲੈ ਤੂੰ ਵੀ।
ਸੂਰਜ ਨਿਕਲਿਆ ਆ ਸਵੇਰ ਦਾ, ਚਾਹ ਪੀਣ ਲੱਗ ਗਏ, ਰੋਕਾਂ ਰੋਕਾਂ ਖੁੱਲਣ ਲੱਗ ਗਏ। ਹੁਣ ਇਹਦੇ ਉੱਤੇ ਉਹ ਪਾਉਣਾ ਆਪਾਂ ਨੇ
ਹਾਂ ਜੀ ਹਾਂ, ਰੋਕ ਲਾ ਕੇ ਬਸ ਪਾਣ ਨੇ ਮੇਰਾ
ਇੱਕ ਉਹ ਜਿਹੜਾ ਆਪਣਾ ਨਿਰਾ ਘੋਲ ਕੀ ਸਿੱਟਦੇ ਹੁੰਦੇ ਆ ਹਨਾ, ਉੱਕਣੇ ਵੀ ਕੋਈ ਦਰਦ ਉਰਜ ਹੁੰਦੀ ਹੈ ਜਿਹੜੀ ਉਹ ਭਰ ਜਾਂਦੀ ਹੈ।
ਘੋਲ ਗਈ ਪਾਉ। ਦਰਜ ਤਾਂ ਇੱਕ ਵੀ ਨਹੀਂ ਦੀ ਇਹਦੇ ਚ, ਵਾਈਬ੍ਰੇਟਰ ਵਾਲੀ ਚ ਨਹੀਂ ਚਾਚਾ ਹੁੰਦੀ ਵਾਈਬ੍ਰੇਟਰ।
ਹਾਂ, ਦਰਦ ਤਾਂ ਕੋਈ ਹੈ ਨਹੀਂ।
ਮਾਲ ਲੈ ਲੈ ਪੂਰਾ ਪੂਰਾ ਹੀ ਸੀ ਬੱਬੀ, ਹੈ ਬੱਬੀ?
ਹੂੰ
ਮਾਲ ਦਾ ਪੂਰਾ ਪੂਰਾ ਹੀ ਸੀ।
ਹਾਂ, ਬਜਰੀ ਵੀ ਦੇਖ ਲਾ ਆਪਾਂ।
ਇਹਦਾ ਸ਼ੁਕਰ ਕਰ ਜੇ ਮੈਂ ਗਿਆਰਾਂ ਪਵਾ ਦਿੰਦਾ ਚਾਚਾ, ਇੱਕ ਤਾਂ ਵੱਧ ਪਵਾ ਦਿੰਦਾ।
ਹੂੰ ਹਾਂ, ਫਿਰ ਨੇੜੇ ਲੱਗ ਗਈ ਦੀ।
ਲੈ ਇਹਦੇ ਰਹਿਣੇ ਦੀ ਪੰਜਾਹ ਤਸਲੇ ਦੇਖ ਲੈ ਕਿੱਥੇ ਜਾਣੇ ਲਈ।
ਹੂੰ ਇਹ ਵੀ ਘੱਟ ਜਾਣੀ।
ਹੋਰ ਉਹਨੂੰ ਮੈਂ ਕਿਹਾ ਕੇਜੇ ਰੱਖੀ ਬਈ, ਤਸਲੇ ਦਾ ਕੋਈ ਫਰਕ ਨਹੀਂ, ਮੋਟੀ ਦੀ ਨਾ ਬਜਰੀ।
ਹੂੰ
ਬਾਲੇ ਕੱਢ ਲਈ ਬੱਬੀ ਛਾਂਟ ਕੇ ਜੀ ਮੋਟੇ ਮੋਟੇ ਮੋਟੇ।
ਮਤਲਬ ਬਾਅਦ ਚ ਨਿਕਲੂਗਾ ਮੁਰਲਾ।
ਇਹ ਨਾ ਕੱਢੀ ਅੱਜ ਟੁੱਟ ਜੂਗੀ, ਪੂਰਾ ਉਹ ਭਰ ਜਾਣੇ।
ਉਹਦੇ ਗੱਲ ਕਰ। ਹੂੰ। ਦੋ ਤਿੰਨ ਚਾਰ ਪਾਣੀਆਂ ਨੂੰ ਬਾਅਦ ਨਿਕਲੂ।
ਮੋਰ ਵੀ ਆ ਗਏ ਸਾਜਰੇ ਸਾਜਰੇ। ਰਾਤ ਰੱਜੂ ਵੀ ਆ ਗਿਆ ਦੀ ਬੱਬੀ, ਤੈਂ ਕਿਹਾ ਦੀ? ਅੱਛਾ, ਉਹਨੂੰ ਵੀ ਦੇ ਤੇ ਆਪਾਂ ਵਧਾਈਆਂ ਸੌ ਰੁਪਈਆ।
ਵਾਹ ਬਾਈ ਵਾਹ, ਸਾਰਾ ਦੀ ਪਾਰਟੀ ਹੋ ਗਈ।
ਹਾਂ ਹਾਂ ਹਾਂ, ਸਮੋਸਾ ਵੀ ਖਾ ਗਿਆ।
ਐ ਨਹੀਂ ਨਾ ਕਹਿ ਸਕਦਾ ਕੋਈ। ਉਹਦਾ ਕੋਈ ਬੱਬੀ ਆਹ ਲਾ ਲਾ ਇੱਧਰ ਬਾਲੇ ਬੁੱਲੇ ਲਾ ਦੇ ਇਹਨੂੰ ਥੱਲੇ ਰੱਖ ਦੂ।
ਮੈਂ ਕਿਹਾ ਮਿਹਨਤ ਬਹੁਤ ਕਰੀ ਆ ਰੱਜੂ ਨੇ ਹਨਾ, ਵੀ ਉਹਦੀ ਬਣਦੀ ਤੀ ਹੱਕ ਹੈਂ।
ਹਾਂ ਹਾਂ, ਇਹ ਤਾਂ ਇਹਨੇ ਜ਼ੋਰ ਬਹੁਤ ਮਾਰਿਆ।
ਹਾਂ, ਉਹ ਰਹਿੰਦਾ ਆਪਣੇ ਦਵਿੰਦਰ, ਜਦੋਂ ਉਹਦੇ ਆਊਗਾ ਉਹਨੂੰ ਉਹਨੂੰ ਵੀ ਦੇ ਦੇਣੇ ਨੇ ਆਪਾਂ ਨੇ।
ਦਵਿੰਦਰ ਉੱਥੇ ਵੀ ਨਹੀਂ ਗਿਆ ਦੋ ਦਿਨ, ਕਹਿੰਦਾ ਬਿਮਾਰ ਹੋ ਗਿਆ ਉਹ।
ਹਾਂ
ਇਹ ਬਾਲਿਆਂ ਨੂੰ ਇਕੱਠੇ ਕਰ ਲਾ ਸਾਰਿਆਂ ਨੂੰ।
ਗੋਰਾ ਲੱਗੂਗਾ।
ਹੈ।
ਗੋਰਾ ਲੱਗੂ, ਵੈਸੇ ਤਾਂ ਕੋਈ ਚੱਕਰ ਨਹੀਂ, ਇਹ ਵੀ ਵੱਢ ਦਿੰਦੇ ਆ।
ਹਾਂ,
ਪਲੇਟ ਪਲੂਟ ਸਹੀ ਲੱਗਣ ਲੱਗ ਜਾਂਦੀ ਆ।
ਹੁਣ ਸਾਫ਼ ਹੋ ਜਵੇ ਹੁਣੇ, ਹੁਣ ਤਾਂ ਵਧੀਆ ਝੜ ਜੂ, ਫਿਰ ਬਾਅਦ ਚ ਭਰਨਾ ਔਖਾ ਹੋ ਜਾਂਦਾ ਹਨਾ।
ਹੋਰ
ਇੱਕ ਉਧਰ ਵੀ ਉਹਦਾ ਬਬਲੀ ਕੇ ਵੀ ਉਹ ਕਰਨਾ ਮਾੜਾ ਜਿਹਾ, ਉਹ ਜਿਹੜੀ ਉੱਪਰ ਲੱਗੀ ਹੋਈ ਆ।
ਕੀ ਉਹ ਵੀ ਭੜ ਭੰਦਾ ਹੁਣੇ ਮੈਂ ਹੁਣੇ ਕਰਦਾ
ਹੈ। ਹਾਂ
ਤੇ ਰੋਕ ਲਾ ਲਾ ਕੇ ਵੀ ਵੱਢ ਦੇਣੀ ਆ ਸਿੱਧੀ ਕਰਕੇ ਚਾਚਾ ਆਪਾਂ।
ਹਾਂ
ਰੋਕ ਲਾ ਸਿੱਧੀ ਹੋ ਗਈ ਨਾ ਉਹ ਉੱਥੋਂ ਕੰਧ, ਉਹਦੇ ਨਾਲ ਵੱਢ ਦੇਣੀ ਆ।
ਹਾਂ,
ਯਾਰ ਆਪਾਂ ਲਾਏ ਦਈਏ ਪੜਦੀ ਥੋੜੀ ਜਿਹੀ ਇੰਨੀ ਕਿੱਥੇ
ਹੂੰ ਹੂੰ ਵਧੀਆ ਲੱਗੂ। ਛੋਟੇ ਛੋਟੇ ਬੱਚੇ ਮੋਰ ਦੇ ਇੱਧਰ ਆ ਗਏ।
ਬਣ ਗਿਆ ਵਿਚਾਰੇ ਦੀ ਮੇਕਅਪ ਹੋ ਗਿਆ ਇਹਦਾ, ਹੈਨਾ? ਇਹਨਾਂ ਨੇ ਭੰਨ ਤਾਂ ਚੱਕਣ ਲੱਗਿਆ ਨੇ।
ਆਪਣੇ ਰੱਜੂ ਬੱਬੂ ਉਹ ਦਸ ਸਾਲ ਵੀ ਲਿਆ ਕਮਰੇ ਹੋਰ ਫੇਰ ਪਾ ਦਾਂਗੇ।
ਆ ਆਹ ਤੁਹਾਡਾ ਹੋ ਜਾਊਗਾ, ਮਤਲਬ ਸਿਸਟਮ ਜਿਹਾ ਵਧੀਆ, ਇਹਨੂੰ ਵਿੱਚ ਲਿਆ ਜਾਊਗਾ।
ਹਾਂ, ਹੋਰ ਹੋ ਗਿਆ। ਹਾਂ, ਵਿੱਚ ਆਹ ਇੱਧਰ ਰਸਤਾ ਗੇਟ ਇੱਧਰ ਨੂੰ ਵੀ ਉਹਨੇ ਬੰਦ ਕਰ ਦੇਣਾ ਇਸ ਟਾਈਮ।
ਹੂੰ ਹਾਂ।
ਉਸ ਤੋਂ ਬਾਅਦ ਫਿਰ ਇੱਧਰ ਕਮਰਿਆਂ ਦੇ ਵਿੱਚੇ ਨਾਲੇ ਅਟੈਚ ਹੋ ਜਾਣੇ ਨੇ। ਹੂੰ।
ਨਹੀਂ, ਭਾਪੇ ਦੀ ਤਾਂ ਮੈਂ ਮੰਨਦਾ ਕਰਨੀ ਆ ਵੀ ਪਹਿਲਾਂ ਉਹਨੂੰ, ਹੁਣ ਆਪਣੀ ਨਹੀਂ ਕਰਦਾ ਅੱਜ। ਨਹੀਂ, ਹੁਣ ਹੈ ਕਿੱਥੇ ਆ ਉਹ ਮੋਟਰ? ਸਾਹਮਣੇ ਖੜਾ ਹੈ।
ਅਸੀਂ ਸਪਰੇਅ ਕਰੀ।
ਮੈਂ ਤਾਂ ਇਹ ਰਾਜੇ ਵਾਲਾ ਆਇਆ, ਮੈਂ ਤਾਂ ਕਹਿਣਾ ਵੀ ਬੰਦਾ ਪਹੁੰਚ ਗਿਆ ਉੱਥੇ ਮੁੰਡਾ ਤਾਂ। ਹੂੰ ਹਾਂ, ਆ ਉਹਨੂੰ ਪੁੱਛ ਕੇ ਦੱਸ ਕਿੱਥੇ ਆ ਮਾੜਾ ਜਿਹਾ ਮੈਨੂੰ। ਹਾਂ, ਠੀਕ ਹੈ।
ਪੈਰ।
ਜਦ ਤੂੰ ਬਣਾ ਕੇ ਲਿਆ ਸੀ ਉਹਨੇ ਵਧੀਆ। ਨਾ, ਸਮਰਾਲੇ ਬਣਾ ਲਓ।
ਹੂੰ
ਹਾਂ, ਉਹਦੇ ਉਹਦੇ ਕਮਰਾ
ਹਾਂ ਹਾਂ, ਵਧੀਆ ਬੰਦਾ ਜਿਹੜਾ ਅਮ, ਜਿੱਥੇ ਉਹਦਾ ਬਿਸਕੁਟ
ਵਧੀਆ ਖੁੱਲਾ ਬਣ ਗਿਆ ਨਾ। ਉਹ ਵੀ ਅੰਦਰ ਨੂੰ ਹੀ ਕਰ ਲੈਣਾ। ਆ ਵੀ ਗੇਟ ਬੰਦ ਕਰਕੇ ਡਰੈਸਿੰਗ ਰੂਮ ਬਣਾ ਲੈਣਾ। ਉਹ ਗੇਟ ਬੰਦ ਕਰ ਦੇਣਾ। ਹਾਂ, ਇਹ ਵੀ ਅੰਦਰ ਨੂੰ ਕਰ ਲੈਣਾ। ਇਹ ਡਰੈਸਿੰਗ ਰੂਮ ਬਣ ਜਾਊਗਾ ਫਿਰ।
ਫਿਰ ਆਹ ਲੰਬਾ ਹੋ ਜਾਊਗਾ।
ਹੂੰ ਇਹ ਤਾਂ ਹੈਗਾ
ਆਹ ਲੰਬੀ ਕਰਕੇ ਕੱਢ ਦੇ ਯਾਰ, ਲੰਬੀ ਕੱਢ ਦੇ।
ਹੈ। ਆਹ ਹਾਂ, ਚਾਨਣ ਤਾਂ ਉਹਦਾ ਆ ਹੀ ਜਾਣਾ ਫਿਰ ਬਾਅਦ
ਹੂੰ ਚਾਨਣ ਵੱਧ ਪਊਗਾ ਨਾ।
ਮੈਂ ਕਿਹਾ ਰਸੋਈ ਦਾ ਇੰਨਾ ਭੁਲੇਖਾ ਪੈਂਦਾ।
ਵਿੱਚ।
ਬਹੁਤ ਜ਼ਿਆਦੇ।
ਹਾਂ, ਕਈ ਵਾਰ ਇੱਧਰ ਨੂੰ ਹੀ ਆ ਜਾਂਦੇ ਆ।
ਕਈ ਵਾਰ ਮਾਂ ਨੂੰ ਪੁੱਛ, ਰੋਟੀ ਖਾਣੀ ਆ ਕਿ ਚਾਹ?
ਨਹੀਂ, ਮੈਂ ਕੁਛ ਨਹੀਂ ਚਾਹ।
ਖਾਊਗਾ ਰੋਟੀ?
ਹਾਂ, ਰੋਟੀ।
ਮੇਥੇ ਮੇਥੇ ਵਾਲੀ ਲਾਉਣੇ ਆ ਮੈਂ, ਇੱਕ ਮਿੰਟ ਲੱਗਣਾ।
ਨਹੀਂ, ਰੋਟੀ ਦਾ ਤਾਂ ਟਾਈਮ ਨਹੀਂ ਹੈਗਾ। ਹੂੰ ਮੈਂ ਤਾਂ ਉਹੀ ਨਹੀਂ ਖਾ ਕੇ ਆਉਂਦਾ।
ਹਾਂ, ਊਂ ਆ ਜਾਇਆ ਕਰੋ, ਪੈਸੇ ਪੂਸੇ ਦਾ ਨਹੀਂ ਹੈਗਾ, ਠੀਕ ਹੈ? ਹਾਂ, ਤਾਂ ਹੀ ਕਹਿੰਦੇ ਆ, ਪੈਸੇ ਦਾ ਨਹੀਂ ਹੈਗਾ।
ਆ ਸੁੱਚੀ ਹੋਆ। ਹੂੰ
ਮੈਂ ਤੇਰੇ ਭਾਜੀ ਨੂੰ ਕਹਿੰਦੇ, ਸਾਡੀ ਭੈਣ ਭਾਈਆਂ ਦੀ ਆ ਦੇਖ, ਇੰਨੇ ਪੈਸੇ ਦੇ ਦੇ ਮੇਰੇ ਭਾਈ ਨੇ ਸੰਧਾਰੇ ਦੇ।
ਹੂੰ ਅੱਛਾ,
ਇੰਨਾ ਸੰਧਾਰਾ ਆ ਗਿਆ ਹੈ ਮੈਨੂੰ, ਬਾਹਰੋਂ ਵੀ ਆ ਜਾਂਦਾ, ਇੱਥੋਂ ਵੀ ਦੇਦਾ।
ਕਿੰਨੇ ਨੇ? ਗਿਣ ਕੇ ਵੀ ਦਿਖਾ ਦੇ।
ਇਹ ਸਾਢੇ ਸੰਤਾਲੀ, ਸਾਢੇ ਸੰਤਾਲੀ, ਸਾਢੇ ਪੰਤਾਲੀ, ਇਹ ਹੈਗੇ ਨੇ ਪੰਜ ਹਜ਼ਾਰ ਪੂਰਾ,
ਸਾਡੇ ਹੈ ਇੱਧਰ ਕਰ।
ਪੂਰਾ ਪੰਜ ਹਜ਼ਾਰ। ਦੇਖ ਲਾ, ਦਸ ਹਜ਼ਾਰ ਬਾਹਰੋਂ ਆ ਗਿਆ ਸੰਧਾਰੇ ਦਾ ਹੈ, ਪੰਜ ਇਹਨੇ ਦੇਦਾ ਤੇ
ਪੰਜ।
ਵੀ
ਬੀਬੀ ਨੇ ਮੈਨੂੰ ਲਿਆ ਤੇ ਉਹ ਕੀ ਕਹਿੰਦੇ ਨੇ ਸਾਰਾ ਸੰਧਾਰਾ ਤੇ ਹਜ਼ਾਰ ਰੁਪਈਆ
ਅੱਛਾ ਅੱਛਾ, ਚਲੋ ਵਧੀਆ।
ਠੀਕ ਹੈ।
ਹੈਂ। ਹੁਣ ਵਧੀਆ ਵਧੀਆ ਸੂਟ ਲਿਆ ਦਿਓ ਮੈਨੂੰ ਨਾਲ ਲੈ ਜਾ ਕੇ, ਸੂਟ ਹੀ ਸੂਟ ਲੈਣੇ ਆ।
ਉਹ ਖਰਚੇ ਦੀ ਖਰਚੀ ਦੇ ਥੋੜ੍ਹਾ ਹੁੰਦੇ ਨੇ ਉਹ ਉਹ ਖਰਚੀ ਦੇ ਥੋੜ੍ਹਾ ਹੁੰਦੇ ਨੇ।
ਹੈ ਲੈ, ਖਰਚੀ ਦੇ ਕਿਉਂ ਨਹੀਂ ਹੈਗੇ? ਹੁਣ ਭਾ- ਭਾਈਆਂ ਦੇ ਸਿਰ ਤੇ ਸੂਟ ਪਾਓ, ਤਾਂ ਹੀ ਕਹਿੰਦੇ ਭਾਈਆਂ ਭਰਜਾਈਆਂ ਦੇ ਸਿਰ ਤੇ।
ਹਾਂ, ਭਾਈਆਂ ਭਾਈਆਂ ਦੇ ਪੈ- ਭਾਈਆਂ ਦੇ ਪੈਸੇ ਪੈਸੇ ਸਾਂਭ ਕੇ ਰੱਖੀ ਦੇ ਹੁੰਦੇ ਨੇ।
ਭਾਈ ਜਿਉਂਦੇ ਵਸਦੇ, ਜਿਉਂਦੇ ਵਸਦੇ ਰਹੋ, ਹੈ ਨਾ?
ਹਾਂ,
ਪਰਮਾਤਮਾ ਤੁਹਾਨੂੰ ਲੰਬੀਆਂ ਉਮਰਾਂ ਦੇਵੇ। ਬਸ ਆਉਂਦੇ ਜਾਂਦੇ ਰਿਹਾ ਕਰੋ, ਪੈਸੇ ਪੂਸੇ ਦਾ ਕੋਈ ਨਹੀਂ, ਉਹ ਤਾਂ ਆਈ ਹੋ ਜਾਂਦੇ ਆ, ਉਹ ਤਾਂ ਮੈਂ ਮੋੜਦੀ ਨਹੀਂ ਹੈਗੀ, ਫੜ ਲੈਂਦੀ ਹੁੰਦੀ ਆ।
ਚਲ ਠੀਕ ਹੈ,
ਤਾਂ ਹੀ ਕਹਿੰਦੀ ਆ ਵੀ ਉਹੀ ਤਾਂ ਹੁੰਦਾ, ਜਿਉਂਦੇ ਵਸਦੇ ਰਹੋ ਬਸ, ਪਰਮਾਤਮਾ ਤੁਹਾਨੂੰ ਤਰੱਕੀਆਂ ਦੇਵੇ, ਖੁਸ਼ ਰਿਹਾ ਕਰੋ।
ਓਕੇ।
ਇਹਨਾਂ ਨੂੰ ਦੇਣੀ ਆ ਵਿਚਾਰਿਆਂ ਨੂੰ ਅਜੇ।
ਅੱਛਾ,
ਮੈਂ ਤਾਂ ਆਪ ਚਾਹ ਪੀਣੀ ਆ ਭਾਈ ਦਾ, ਇੱਕੋ ਵਾਰੀ ਪੀਤੀ ਆ ਸਵੇਰ ਦੀ।
ਬਿੰਦਰ ਲੱਗੀ ਹੋਈ ਆ ਰੋਟੀਆਂ ਲਾਉਣ ਮੇਥੇ ਵਾਲੀਆਂ।
ਹਾਂਜੀ।
ਅੱਛਾ, ਰੜੀ ਹੋਈ ਰੋਟੀ ਦਿਖਾਈ।
ਹੈ।
ਰੜੀ ਰੜ ਗਈ ਐਨ ਚ ਹਨਾ।
ਹਾਂ ਹਾਂ, ਰੜ ਗਈ ਹੈ ਨਾ, ਦੇਖੋ।
ਹਲਾ ਐਨ ਕਿੰਨੀ ਵਧੀਆ ਰੜੀ ਹੋਈ।
ਇਹ ਸਿਰ ਤੋਂ ਟੋਪੜਾ ਜਿਹਾ ਲਾ ਦੇ।
ਇਹਨੂੰ ਠੰਡ ਲੱਗਦੀ ਆ।
ਵਿਚਾਰੀ ਉਹ ਕੰਮ ਲਾਈ ਹੋਈ ਆ, ਅਸੀਂ ਆਰਾਮ ਨਾਲ ਬੈਠੇ ਆ। ਹੈਂ। ਤਾਂ ਹੀ ਕਹਿੰਦੀ ਉਹ ਕੰਮ ਲਾਈ ਹੋਈ ਆ, ਅਸੀਂ ਆਰਾਮ ਨਾਲ ਬੈਠੇ ਆ।
ਹਾਂ।
ਚੱਲ ਭਾਈ।
ਇੱਕ ਕਿੱਲੇ ਦਾ ਤਕਰੀਬਨ।
ਐਕਣ ਖੁੱਲਾ ਜਿਹਾ ਵਧੀਆ ਲੱਗਦਾ।
ਬੀ- ਬੀਬੀ ਵੀ ਖੁਸ਼ ਬੈਠੀ ਹੈ ਨਾ, ਮੇਰਾ ਮੁੰਡਾ ਤੇ ਕੁੜੀ ਹੈ ਕੋਲ ਬੈਠੇ ਨੇ ਹਨਾ।
ਇੱਕ ਤਾਂ ਆਉਣ ਵਾਲਾ ਹੋਰ ਬਾਹਰੋਂ, ਜਦੋਂ ਕੰਮ ਤੋਂ ਆਊਗੀ ਫੇਰ ਕਰੂਗੀ।
ਜਾਂ ਬੱਚੇ ਇਕੱਠੇ ਹੋਣ ਫਿਰ ਮਾਂ ਪਿਓ ਨੂੰ ਚਾਅ ਕਿਉਂ ਨਾ ਹੋਵੇ।
ਹਾਂ ਹਾਂ ਹਾਂ।
ਹੈਂ, ਜਮਾਈ ਵੀ ਪੁੱਤਾਂ ਵਰਗਾ ਬਥੇਰਾ ਸਾਊ ਹੈ। ਪਰਮਾਤਮਾ ਤੁਹਾਨੂੰ ਇੱਕਣੇ ਰੱਖੇ, ਮਿਹਰ ਭਰਿਆ ਹੱਥ ਰਹੇ ਸਿਰ ਤੇ।
ਹਾਂ ਲੈ ਤੁਸੀਂ ਵੀ ਬਹਿ ਜਾਓ ਬੀਬੀ ਕੋਲੇ, ਅਸੀਂ ਕਿਹੜਾ ਤੁਹਾਨੂੰ ਹਟਾਉਣੇ ਆ, ਤੇਰੀ ਕਿਹੜਾ ਮਾਂ ਨਹੀਂ ਹੈਗੀ, ਹੈਗੀ ਮਾਂ ਏ। ਚਲੋ ਬੈਠੋ ਉੱਥੇ ਤੁਸੀਂ ਵੀ ਜਾ ਕੇ ਕੁਰਸੀ ਖਾਲੀ ਤੇ।
ਨਹੀਂ,
ਲੈ ਲੈ ਬਾਈ, ਹੁਣ ਸਾਲਾ ਭਣੋਈ ਆ ਹੈ, ਸੱਸ, ਤਿੰਨੇ ਜਣੇ ਬੈਠੇ। ਸੱਸ ਨਹੀਂ ਮਾਂ ਏ ਹਨਾ, ਇਹੀ ਮਾਂ ਏ ਸਾਡੀ ਤਾਂ।
ਜੇ ਜੇ ਕੋਈ ਸਾਲੇ ਨੂੰ ਦੇਖਣਗੇ, ਕਹਿਣਗੇ ਪਤਾ ਨਹੀਂ ਬੜਾ ਇਹ ਮੇਰੇ ਤੋਂ ਹੈ, ਪਰ ਮੇਰੇ ਤੋਂ ਇਹ
ਪਾ ਲਓ ਜੱਫੀ, ਇੱਕ ਦੂਜੇ ਨੂੰ ਪਾ ਲਓ ਜੱਫੀ।
ਬੜਾ ਬਾਰਾਂ ਪੰਦਰਾਂ ਸਾਲ ਛੋਟਾ ਹੈ।
ਦਸ ਕਿੰਨੇ ਸਾਲ ਹੋਣਾ, ਬਾਰਾਂ ਪੰਦਰਾਂ ਸਾਲ ਛੋਟਾ।
ਪੰਦਰਾਂ ਸਾਲ ਛੋਟਾ ਦੇਖੋ, ਅਗਲਾ ਕਹੇ ਸਾਲਾ ਬੜਾ ਹੋਊਗਾ।
ਹਾਂ, ਸਾਲਾ ਬੜਾ ਹੋਊਗਾ,
ਹਾਂ, ਪਰ ਛੋਟਾ ਹੈ ਭਾਈ ਮੇਰੇ ਤੋਂ ਇਹ ਸਾਰੇ।
ਤਾਂ ਹੀ ਤਾਂ ਕਹਿੰਦੇ
ਇਹ ਮੇਰਾ ਸਾਲਾ ਛੋਟਾ ਹੈ।
ਹਾਂ,
ਹਾਂ
ਹੈਗਾ ਤਾਂ ਹੀ ਕਹਿੰਦੇ ਆ, ਚਲੋ ਪਿਆਰ ਬਣਿਆ ਰਹੇ, ਭੈਣ ਭਾਈ ਆਉਂਦੇ ਜਾਂਦੇ ਰਹਿਣ ਹਨਾ।
ਪਰਮਾਤਮਾ ਮਿਹਰ ਭਰਿਆ ਹੱਥ ਰੱਖੇ ਭਾਈ, ਸੱਚਾ ਪਾਤਸ਼ਾਹ।
ਤਾਂ ਹੀ ਕਹਿੰਦੇ ਆ ਵੀ
ਹਾਂ, ਹੱਸਦੇ ਵੱਸਦੇ ਰਹੋ, ਖੁਸ਼ ਰਹੋ।
ਬਹੁਤ ਖੁਸ਼ੀ ਹੋਈ ਚੱਲ ਹਨਾ, ਬੀਬੀ ਕੱਲ ਆ ਗਈ, ਅੱਜ ਤੂੰ ਆ ਗਿਆ ਹਨਾ। ਤੇ ਚੱਲ ਬਾਹਰਲਿਆਂ ਦੇ ਫੋਨ ਆਈ ਜਾਂਦੇ ਆ ਸਾਰਿਆਂ ਦੇ।
ਉਹ ਕੈਮਰਿਆਂ 'ਚ ਦੇਖੀ ਜਾਂਦੇ ਨੇ ਉੱਥੇ।
ਮਾਰਾਂਗੇ ਨਾ। ਅੱਛਾ, ਇਹਦੇ ਚ
ਹੂੰ, ਪਵੀ ਹੋਣੀ। ਹਾਂ,
ਹਾਂ, ਕੈਮਰਿਆਂ 'ਚ ਦੇਖ ਲੈਂਦੇ ਨੇ ਫਿਰ।
ਚੱਲ ਵਧੀਆ।
ਫਿਰ ਅਸੀਂ ਕਿਹੜਾ ਦੱਸਿਆ ਸੀ ਉਹਨਾਂ ਨੂੰ, ਕੈਮਰਿਆਂ 'ਚ ਦੇਖ ਕੇ ਫੋਨ ਕਰ ਲਿਆ ਆਪੇ ਹੀ। ਅਸੀਂ ਕਿਹਾ ਭਾਈ ਆਪੇ ਦੇਖ ਲਿਆ ਕਰੋ।
ਉਹਦਾ ਆ ਗਿਆ ਕੱਲ ਫੋਨ, ਕਹਿੰਦੀ ਮੰਮੀ ਤੂੰ ਆਈ ਹੋਈ ਆ? ਮੈਂ ਕਿਹਾ ਹਾਂ, ਸੰਧਾਰਾ ਲੈ ਕੇ। ਕਹੀ ਸੰਧਾਰਾ ਇਹਨੂੰ ਭੇਜਤਾ ਦਸ ਹਜ਼ਾਰ। ਮੈਂ ਮੈਂ ਅਕਾਊਂਟ ਚ ਪਾਤਾ। ਮੈਂ ਚੱਲ ਭਾਗਾਂ ਵਾਲਾ ਫਿਰ ਤਾਂ ਘਰ।
ਉਹ ਮੇਰੇ ਦੂਏ 'ਚ ਪਾਉਂਦੀ ਪਾਤਾ ਉਹਨੇ।
ਆਹ ਸਾਡਾ ਮਿਸਤਰੀ ਹੈ
ਠੀਕ ਆ ਜੀ।
ਇਹ ਭਾਈ ਸਾਡਾ ਮਿਸਤਰੀ ਆ ਇਹ।
ਹਾਂ, ਠੀਕ ਹੈ ਜੀ।
ਉਹ ਭਾਈ ਮੇਰਾ ਭਾਈ ਆ ਮੇਜਰ, ਮੇਰਾ ਭਾਈ ਆ
ਮੇਜਰ, ਇਹ ਛੋਟਾ ਹੈ, ਮੇ- ਇਹ ਕੀ ਕਹਿੰਦਾ ਪੰਦਰਾਂ ਬਾਰਾਂ ਤੇਰਾਂ ਸਾਲ,
ਹੈ ਕਿਤੇ ਤੇ ਛੋਟਾ।
ਹੈ।
ਬਾਰਾਂ ਤੇਰਾਂ ਸਾਲ ਛੋਟਾ ਹੈ ਇਹ, ਤੇਰੀ ਚਾਚੀ ਤੋਂ ਵੀ ਛੋਟਾ
ਹਾਂ, ਮੇਰੇ ਤੋਂ ਛੋਟਾ, ਮੇਰੇ ਤੋਂ ਦੋ ਸਾਲ ਛੋਟਾ।
ਗੌਰਮੈਂਟ ਸਰਵਿਸ ਕਰਦਾ ਹੂੰ ਇਹ।
ਲੱਗਿਆ ਤਾਂ ਇੱਥੇ ਆ ਆਪਣੇ ਯਾਰ ਦਫ਼ਤਰ।
ਕਰ ਨੂੰ ਤਾਂ ਮੁੰਡਾ ਕੱਲ ਨੂੰ ਬਣ ਜੀਏ, ਹੁਣ ਉਹ ਮੂੰਹ ਹੀ ਕਾਲਾ ਕਰਨਾ।
ਭਾਈ ਇਹਨੂੰ ਇਹਨੂੰ ਬਚਪਨ ਤੋਂ ਰਾਜੇ ਸ਼ੌਂਕ ਸੀ ਦਾੜੀ ਰੱਖਣ ਦਾ।
ਹਾਂ, ਕੇਰਾ ਕਰਕੇ ਜੇ ਲੈ ਅ, ਸ਼ਾਮ ਨੂੰ ਹੋ ਜਾਂਦਾ, ਪਰ ਆਪਾਂ
ਇਹ ਅੰਮ੍ਰਿਤ ਅੰਮ੍ਰਿਤ ਛਕਿਆ ਹੋਇਆ, ਅੰਮ੍ਰਿਤ ਛਕਿਆ ਹੋਇਆ ਨਾ।
ਹਾਂ, ਆਪਾਂ ਕਰਨੀ ਨਹੀਂ।
ਹਾਂ,
ਉਹ ਕਹਿੰਦੇ ਹੁੰਦੇ ਨੇ ਨਾ, ਨਿਆਣੀਆਂ ਉਮਰਾਂ ਨੂੰ ਪੈ ਗਏ ਮਾਮਲੇ ਭਾਰੀ, ਬਾਪ ਮਰ ਗਿਆ ਭਾਈ,
ਉਹ ਕੁਛ ਨਹੀਂ, ਜਿਹੜਾ
ਉਹ ਕੋਈ
ਮੋਢਿਆਂ ਤੇ ਬੋਝ ਆ ਗਿਆ ਨਿਆਣੇ ਦੇ।
ਸਮਾਂ ਲੰਘ ਗਿਆ
ਹਾਂ, ਆਹੀ ਹੁੰਦਾ।
ਹਮ ਨਾਲੇ ਫਿਰ ਜਦ ਅੰਮ੍ਰਿਤ ਛਕ ਲਵੇ ਬੰਦਾ ਹੈ ਨਾ, ਫਿਰ
ਉਹ ਚੀਜ਼ ਨੂੰ।
ਹਾਂ ਹਾਂ।
ਚਲੋ ਫਿਰ ਚਾਹੀਦੀ ਵੀ ਨਹੀਂ ਹੈਗੀ ਹੈ ਨਾ। ਹਾਂ, ਫਿਰ ਚੰਗਾ ਵੀ ਨਹੀਂ ਲੱਗਦਾ ਹੈ।
ਮੈਂ ਵੀ ਕਹਿ ਦਿੰਦਾ ਵੀ ਤਾਂ ਪਵੀ ਨੇ ਵਿਆਹ ਲੈਣਾ, ਮੈਂ ਮੈਂ ਦਾੜੀ ਰੱਖ ਲੈਣੀ ਆ, ਉਹ ਫੇਰ ਨੀ ਮੈਂ ਡਾਈ ਕਰਨੀ, ਦਾੜੀ ਵੀ ਰੱਖ ਲੈਣੀ।
ਹਾਂ, ਉਹੀ ਤਾਂ ਹੈ।
ਉਹ ਪਤਾ ਗੱਲ ਕਿ ਡੈਂਟਿੰਗ ਮੈਂਟਿੰਗ ਕਰਕੇ ਵਧੀਆ ਲੱਗਦੇ ਨੇ।
ਮੈਂ ਚੱਲ ਪਵੀ ਦੇ ਵਿਆਹ।
ਮੈਂ ਜਿਹੜੇ ਮੇਰੇ ਨਾਲ ਦੇ ਨੇ ਹੁਣ, ਮੈਂ ਜਦੋਂ ਲੰਘਾ ਬਾਹਰ, ਮੈਂ ਕਿਹਾ ਮੈਂ
ਕਣਕ ਤੇ ਨਾ ਇੱਕ ਮੈਗਨੀਜ਼ਮ ਦੀ ਸਪਰੇਅ ਕਰਨੀ, ਜਿਵੇਂ ਹੁਣ ਸਪਰੇਅ ਤਾਂ ਐਂ ਕਰ ਦੇਣੀ ਹੈ ਨਾ, ਕਣਕ ਦਬੂਗੀ, ਉਹ 'ਤੇ ਇੱਕ ਮੈਗਨੀਜ਼ਮ ਦੀ ਸਪਰੇਅ ਕਰਨੀ ਹਫ਼ਤੇ ਕੁ ਬਾਅਦ।
ਇੱਕ ਜਿਹੜੀ ਸੀਗੀ ਤੇ ਮੇਰੀ ਉਹ ਖੰਡੀ ਤੋਂ ਆ ਉਹ।
ਉਹ ਤਾਂ ਉਹ ਹੁੰਦੀ ਹੈ ਕੋਲਡ, ਆਹ ਵਿੱਚ ਜਾਏ ਖੰਡੀ ਵਾਲੀ ਦੇ ਵਿੱਚ ਪਾ ਕੇ ਮੈਗਨੀਜ਼ਮ ਕਰ ਦਵੇ।
ਉਹ ਲਿਫਟ ਉਹ ਕੀ ਸੀਗੀ ਉਹ ਟੂ ਫੋਰਟੀ, ਹੁਣ ਥੋੜ੍ਹੀ ਜਿਹੀ ਹੋਰ ਪਾਵਰ ਦੇ ਆਉਣ ਲੱਗ ਗਈ ਉਹ।
ਟੂ ਫੋਰ ਡੀ ਜਦੋਂ ਪਾਊਡਰ ਵਾਲੀ ਆਉਂਦੀ ਹੋਣੀ।
ਨਾ ਨਾ, ਆਉਂਦੀ ਲਿਕੜ ਆ ਸਪਰੇਅ ਕਰਨ ਨੂੰ, ਤੇ ਉਹ ਵੀ ਵਧੀਆ।
ਹੂੰ।
ਤੇ ਇੱਕ ਹੋਰ ਹੁਣ ਆਪਾਂ ਨੂੰ ਚਾਹੀਦਾ ਕਰਾ ਦਾਂਗੇ, ਫਿਰ ਸਕੋਰ ਦਾ ਛੱਟਾ ਮਾਰ ਦਾਂਗੇ ਇੱਕ ਜਿੱਥੇ ਵੱਧ ਆ, ਜਾਣੀ ਕਿ ਗੁੱਲੀ ਡੰਡਾ।
ਨਹੀਂ, ਜਿਹੜੀ ਉਹ ਨਾ ਮੈਗਨੀਜ਼ਮ ਦਾ ਪਾਉਂਦੇ ਆ, ਉਹਦੇ ਨਾਲ ਪਟਾਰਾ ਹੋਣ ਲੱਗ ਜਾਂਦਾ ਉਹਦਾ, ਕਾਲੀ ਹੋ ਜਾਂਦੀ ਹੈ ਕਣਕ ਵੀ, ਕਾਲੀ ਹੋ ਜਾਂਦੀ ਹੈ।
ਹਾਂ ਹੂੰ। ਇਹ ਕਣਕ ਤਾਂ ਤਕਰੀਬਨ ਬਹੁਤ ਤਕੜੀ ਹੋ ਗਈ, ਜਿਹੜੀ ਅੱਠ ਸੌ ਛੱਬੀ ਹੈ ਨਾ,
ਹੂੰ, ਇਹ ਢਹਿੰਦੀ ਆ, ਊਂ ਲੱਗਦੀ ਹੈ ਪਹਿਲਾਂ ਹੀ। ਇਹਨੂੰ ਘਬਰਾਉਣਾ ਨਹੀਂ ਚਾਹੀਦਾ, ਇਹ ਪਹਿਲਾਂ ਪਹਿਲਾਂ ਹੀ ਗਿਰਦੀ ਹੁੰਦੀ ਹੈ, ਫਿਰ ਜਦ ਨਾੜੀ ਚੱਲ ਪਈ ਇਹਦੀ, ਹਾਂ, ਫੇਰ ਇਹਨੇ ਐਨ ਸਿੱਧੀ ਹੋ ਜਾਣਾ।
ਬਹੁਤ ਤਕੜੀ ਹੈ। ਮੈਂ ਬਣਾ ਕੇ ਮੈਂ ਭੇਜੂੰਗਾ ਮੂਵੀ ਐਨ ਵਧੀਆ।
ਹੂੰ।
ਹੁਣ ਮੈਂ ਵੀ ਬਣਾਉਣਾ ਇੱਕ ਸਿਸਟਮ ਜਿਹਾ ਕਰਦਾ, ਬਣਾਉ ਵਧੀਆ ਜਿਹੜੀਆਂ ਬਣਾਉਂਗਾ
ਹੋਰ ਵਧੀਆ ਬਣਾਇਆ ਕਰ। ਹਾਂ, ਨਹੀਂ ਐ ਤੁਹਾਡੇ ਤਾਂ ਹੁਣ ਖੇਤੀ ਖੂਤੀ ਡੰਗਰ ਡੁੰਗਰ ਹੈ ਨਾ, ਤੂੰ ਖੇਤੀ ਕਰਦਾ, ਤੂੰ ਖੇਤੀ ਖੂਤੀ, ਹੁਣ ਅਸੀਂ ਤਾਂ ਖੇਤੀ ਨਹੀਂ ਕਰਦੇ ਹੈਗੇ।
ਬਸ
ਸਾਰੀਆਂ ਵੀਡੀਓ ਵਧੀਆ ਬਣਾਇਆ ਕਰ।
ਵਧੀਆ ਬਣਾ ਕੇ ਭੇਜ।
ਤਾਂ ਹੀ ਕਹਿੰਦੇ ਆ ਵੀ ਬਣਾਉਣਾ ਚਾਹੀਦਾ ਇਹ ਜਿਹੜਾ ਖੇਤੀ ਕਰਦਾ।
ਹਾਂ,
ਜਾਂ ਥਾਂ ਪਾਇਆ ਜੇ ਜੱਟ ਬਣਾਉਣ ਲੱਗ ਜਾਂਦੇ ਕਿੰਨੇ ਬਣ ਜਾਂਦੇ ਹਨਾ।
ਤੁਹਾਡੇ ਕੋਲ ਤਾਂ ਕਿੰਨੇ ਉਹ ਨੇ।
ਨਹੀਂ ਨਹੀਂ, ਕਿਉਂ ਵਧੀਆ ਬਣਾਵਾਂਗੇ ਜਿਹੜੀ ਵੀ ਪਾਵੋ ਨਾ, ਕੋਈ ਵੀ ਰੀਲ ਪਾਵੋ ਵੀ ਹਾਂ ਦੇਖਣ ਲਾਇਕ ਹੋਵੇ, ਕੋਈ ਤਰੀਕੇ ਨਾਲ ਪਾਵੋ ਵਧੀਆ।
ਹੂੰ। ਕੋਈ ਨਾ, ਆਪਣੇ ਕੋਲ ਅਚਾਰ ਹੈਗਾ, ਅਚਾਰ ਨਾਲ ਖਾ ਲਾਂਗੇ।
ਹੁਣ ਬਾਜੇ ਬਾਜੇ ਪਾਉਂਦੇ ਨੇ, ਕੋਈ ਕੋਈ ਸਿਸਟਮ ਨਹੀਂ ਹੁੰਦਾ ਉਹਨਾਂ ਦਾ।
ਨਹੀਂ, ਉੱਦਾਂ ਨਾ ਪਾਵੇ, ਬਸ ਆਪਣੀ ਘਰੇਲੂ ਜੀ ਹਨਾ ਵੀ,
ਘਰੇਲੂ ਘਰ ਪਰਿਵਾਰ ਦੀ ਪਾਵੇ ਵਧੀਆ।
ਹਾਂ, ਉਹ ਤਾਂ ਬਾਹਰ ਪਾ ਸਪਰੇਅ ਕਰਦੇ ਤੇ ਮੂਹਰੇ ਹਰੇਕ ਹੱਥ ਹੋਣਾ ਚਾਹੀਦਾ
ਹਾਂ, ਪਰਿਵਾਰ ਦੀ। ਤੇ ਉਹ ਕਈ ਉਈਓ ਨੱਚੀ ਟੱਪੀ ਜਾਂਦੇ ਨੇ ਬਗੈਰ ਮਤਲਬ ਤੋਂ।
ਗੰਨ ਫੜ, ਉਹ ਨਾ ਗੰਨ ਐ ਫੜਦੇ ਆ, ਉਹਦੇ ਨਾਲ ਵਿੱਚ ਐ ਗੰਨ ਹੋ ਗਈ।
ਆਹਾ ਜਦ ਕੰਮ ਕਰਿਆ ਮੋਟਰ ਤੇ, ਆਹਾ ਅੱਟਣ ਬਣ ਗਏ ਦੀ ਕਿਸਮ ਦੇ, ਬੁਰੇ ਹਾਲ ਹੋ ਗਏ ਦੀ ਹੱਥਾਂ ਦੇ, ਹੁਣ ਤਾਂ ਠੀਕ ਨੇ।
ਹੂੰ।
ਕੰਮ ਤਾਂ ਹੈ ਨਾ, ਫਿਰ ਬੰਦਾ ਹੋ ਜਿਹਾ ਹੋ ਜਾਂਦਾ ਜੇ ਨਵਾਂ ਜਿਹੋ ਜਿਹਾ ਕੰਮ ਕਰਦਾ ਨਾ ਵਧੀਆ ਤਰੀਕੇ।
ਹਾਂ,
ਜੇ ਹੁਣ ਮਤਲਬ ਕਈ ਇਹ ਨੇ, ਹੁਣ ਦਿਹਾੜੀ ਨੇ, ਉਹੀ ਆਪਣੇ ਚਾਰ ਪੈਸੇ ਬਚ ਜਾਂਦੇ।
ਇਹ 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 ਹੱਥ 'ਚ ਉਹ ਫੜੀ ਹੁੰਦੀ ਹੈ ਗੰਨ, ਇਹ ਹੱਥ 'ਚ ਫੜੀ ਹੁੰਦੀ ਹੈ ਉਹ ਪੈਪ, ਇੱਧਰ ਆਹ ਟਣ ਹੋ ਗਿਆ ਗੁਰੂ ਇੱਥੇ ਦੇਖ।
ਹੂੰ। ਤੇ ਫਰਕ
ਤੇਰਾ ਨਾ ਵੱਜਦਾ ਹੋਵੇ ਫੋਨ। ਅੱਛਾ,
ਚੱਲ ਦੇਖ ਲੈਂਦੇ
ਬੀਬੀ ਦਾ ਨਾ ਹੋਵੇ ਹਨਾ, ਬੀਬੀ ਦਾ ਹੋਊ।
ਨਹੀਂ, ਉੱਪਰ ਆ ਉਹਦਾ।
ਕਿਹਦਾ
ਮੇਜਰ ਦਾ ਬੋਲਦਾ।
ਹੋ ਸਕਦਾ ਉਹਦਾ ਹੋਵੇ।
ਕੀ ਬੋਲਦਾ ਸੀ? ਵਾਹਿਗੁਰੂ ਵਾਹਿਗੁਰੂ ਹੈ।
ਰਿੰਗ ਵੱਜਦੀ ਸੀਗਾ
ਇਹ ਮੇਰੇ ਵਾਲਾ ਹੋਊਗਾ।
ਬੀਬੀ ਦਾ।
ਸ਼ਟਰ ਤਾਂ ਉੱਥੇ ਮੰਗਵਾ ਲਾਂ
ਜਾਇਓ ਮਾੜੇ ਦੇਖਿਓ, ਬੀਬੀ ਦਾ ਹੋਊਗਾ। ਹੈ,
ਸ਼ਟਰ ਤਾਂ ਜਾਂ ਖੰਨੇ ਹੀ ਬਣਵਾ ਲਾਂਗੇ ਜੇ ਵਧੀਆ ਬਣਾਉਣਾ, ਜਾਂ ਫਿਰ ਮੈਂ ਤਾਂ ਇਹ ਗੱਲ ਕਹਿਣਾ ਵੀ
ਮੈਂ ਤਾਂ ਐ ਕਹਿੰਦੀ ਵੀ ਸਾਈਡ ਵਾਲਾ ਗੇਟ ਨਾ ਲਾ ਲਈਏ ਉੱਥੇ ਨੂੰ।
ਪਹਿਲਾਂ ਇਹ ਦੇਖਿਓ ਤੁਸੀਂ ਬਜਟ ਦੇ ਹਿਸਾਬ ਨਾਲ ਵੀ ਆਪਾਂ ਨੂੰ ਸਿਸਟਮ ਕਿਹੜਾ ਪੈਂਦਾ,
ਚੱਲ ਆ ਦੇਖ ਮਾੜਾ ਜਿਹਾ, ਦੇਖ ਉਹਨੂੰ, ਮੈਂ ਤੈਨੂੰ ਦੱਸਦੀ ਆ ਜਾ ਦੇ। ਹਾਂ, ਤਾਂ ਹੀ ਕਹਿੰਦੀ ਆ ਵੀ ਦੇਖ ਉਹਨੂੰ।
ਕਿ ਕਿੱਥੇ ਲਾਉਣਾ, ਕਿੱਥੇ
ਲਾਉਣਾ ਆਪਾਂ ਅੰਦਰਲੇ ਪਾਸੇ, ਅੰਦਰਲੇ ਪਾਸੇ ਨੂੰ ਆ।
ਹੈ ਚ
ਨਾ ਨਾ, ਇਹ ਮੂਹਰੇ ਨਹੀਂ ਲਾਉਣਾ।
ਸਤਿ ਸ਼੍ਰੀ ਅਕਾਲ
ਮਾਸੀ ਨੂੰ ਕਹਿ ਵੀ ਲੈਂਟਰ ਕਹਿ ਲੈਂਟਰ ਪੈਂਦਾ, ਹੁਣੇ ਆ ਜਾ ਵੀ ਬੀਬੀ ਹੁਣੀ ਆਏ ਹੋਣੇ, ਕਿ ਤੈਨੂੰ ਕਦੋਂ ਦੇ ਫੋਨ ਕਰਦੇ ਆ।
ਮਾਸੀ, ਸਤਿ ਸ਼੍ਰੀ ਅਕਾਲ। ਹਾਂ, ਠੀਕ ਠਾਕ ਮਾਸੀ, ਤੂੰ ਸੁਣਾਓ?
ਆ ਸੀ ਮਨ।
ਆਹ ਟਾਕੀ ਰੱਖਣੀ ਹੈ।
ਹੈ, ਹਾਂ ਹਾਂ ਹਾਂ।
ਇੱਥੇ ਲਾਉਣਾ ਹੈ।
ਹਾਂ, ਮੈਂ ਨਹੀਂ ਕਹਿੰਦੀ ਵੀ ਸਾਈਡ ਵਾਲਾ ਲਾ ਲਈ, ਗੱਡੀ ਉਰੇ ਖੜ ਜਾਇਆ ਕਰੂ ਇੱਧਰ ਇੱਕ ਸਾਈਡ ਤੇ, ਇੱਧਰ ਆ ਆਪਣੇ ਸਟੋਰ ਜਿਹਾ ਹੋ ਜਾਊਗਾ ਇੱਧਰਲੇ ਆਹ ਸਾਈਡ।
ਗੱਡੀ ਅੰਦਰ ਇੱਕਣ ਵੜ ਜੂਗੀ ਇਹ ਚ।
ਹਾਂ, ਗੱਡੀ ਸਿੱਧੀ ਆ, ਗੱਡੀ ਲਈ ਰੱਖ- ਗੱਡੀ ਦਾ ਹੀ ਕਮਰਾ ਬਣਾਇਆ ਹੋਇਆ ਹੈ।
ਨਹੀਂ, ਇਹ ਚ ਆ ਜੂਗੀ।
ਹੈ?
ਨਹੀਂ ਰਹੂਗਾ।
ਕਿਹੜਾ? ਨਾ ਨਾ, ਗੱਡੀ ਦਾ ਗੇਟ ਰੱਖਿਆ ਹੈ ਪੂਰੀ ਗੱਡੀ ਦਾ।
ਆਹ। ਹੂੰ
ਹਾਂ, ਪੂਰੀ ਗੱਡੀ ਦਾ। ਆਹ ਤਾਂ ਬੰਦ ਕਰ ਦੇਣਾ ਜੇ, ਫਿਰ ਜਦ ਇੱਧਰ ਕੋਠੀ ਪਾਵਾਂਗੇ ਫਿਰ ਇਹ ਅਮ, ਅਜੇ ਕੱਚਾ ਬੰਦ ਕਰ ਦੇਣਾ।
ਹੂੰ
ਐ ਇੱਕ ਸਾਈਡ ਤੇ ਇੱਥੇ ਗੱਡੀ ਲੱਗ ਜਾਇਆ ਕਰੂਗੀ, ਇੱਕ ਸਾਈਡ ਤੇ ਇੱਧਰ ਆਪਾਂ ਉਰੇ ਪੜਛੱਤੀ ਬਣਾ ਕੇ ਉੱਪਰ ਜਿਹੜਾ ਨਿੱਕਾ ਮੋਟਾ ਉਧਰੋਂ ਸਮਾਨ ਆ ਉਧਰੋਂ ਸਾਰਾ ਖੁੱਲ੍ਹਾ ਹੋ ਜੂ ਘਰ ਆਪਣਾ, ਉਧਰੋਂ ਵੀ ਐਨ ਕੋਠੀ ਟਾਈਪ ਬਣ ਜੂਗਾ।
ਹੂੰ ਹੂੰ।
ਵੀ ਸਲਾਈਡ ਮੈਂ ਤਾਂ ਐਂ ਕਹਿੰਦੀ ਵੀ ਸਲਾਈਡ ਵਾਲਾ ਨਹੀਂ ਨਹੀਂ ਉਹ ਖੁੱਲ੍ਹਾ ਹੀ ਰੱਖਣਾ, ਫਿਰ ਜਦ ਉਧਰੋਂ ਅਟੈਚ ਕਰਾਂਗੇ ਨਾ, ਸਰੀਏ ਰੱਖੇ ਉੱਪਰ ਬਾਹਰਲੇ ਪਾਸੇ।
ਇੱਧਰ ਬੰਦ ਕਰਨਾ। ਫਿਰ ਇਹਨੂੰ ਬੰਦ ਕਰ ਦੇਣਾ ਇਹਨੂੰ।
ਆਹ ਗੇਟ ਬੰਦ, ਆਹ ਬੰਦ ਕਰਕੇ ਗੱਡੀ ਜਦ ਬਾਹਰ ਜਾਇਆ ਕਰਾਂਗੇ ਬਾਹਰ ਨੂੰ ਵੀ ਫਿਰ ਇੱਥੇ ਲਾ ਜਾਇਆ ਕਰਾਂਗੇ ਅੰਦਰ, ਗੱਡੀ ਅੰਦਰ ਲੱਗ ਜਾਇਆ ਕਰੂਗੀ।
ਹੂੰ ਹੂੰ।
ਇਹ ਉਹਦੇ ਕਰਕੇ ਪਾਇਆ।
ਇਹ ਤਾਂ ਮੈਂ ਕਿਹਾ ਨਹੀਂ ਤਾਂ ਚੱਲ ਚਾਹੇ ਜੋ ਮਰਜ਼ੀ ਇੱਥੇ ਖੜੀ ਰਹੇ।
ਹਾਂ, ਨਾ ਨਾ, ਬਾਹਰ ਜਾਣ ਕਰਕੇ ਵੀ ਆਹ ਗੇਟ ਬੰਦ ਕਰਕੇ ਗੱਡੀ ਅੰਦਰ ਲੱਗ ਜਾਇਆ ਕਰੂਗੀ ਫਿਰ।
ਇੱਟ ਕਿੱਥੋਂ ਲੈ ਕੇ ਆਉਂਦੀ ਹੈ?
ਇੱਟ ਬਰਦਾਣਾ ਭੱਠੇ ਤੋਂ।
ਤੂੰ ਐਂ ਕਰ, ਬਲਦੇਵ ਭੱਠੇ ਦੀ ਜਾਂ ਤਾਂ ਵਧੀਆ ਆ।
ਕਿਹੜਾ ਬਲਦੇਵ?
ਆ ਵੀ ਅੱਛਾ, ਉਹ ਪ੍ਰਧਾਨ ਵਾਲਾ ਕਿਹੜਾ ਹੈ? ਸ਼- ਉਹ, ਅਹ, ਕਿਹੜਾ ਉਹ ਸ਼੍ਰੀ ਹੈ
ਆਹ ਸੈਰੀ, ਪਤਾ ਨਹੀਂ ਕਿਹੜਾ ਸੈਰੀ ਲਿਖਿਆ ਹੋਇਆ ਉਹਦੇ ਉੱਪਰ।
ਸ਼੍ਰੀ ਰਾਮ ਵਾਲਿਆਂ ਦੀ।
ਹੂੰ ਹੂੰ ਪਤਾ ਨਹੀਂ।
ਹੂੰ ਬਈ ਮੈਂ ਹੀ ਲਾਈ ਆ ਇਹ ਸਾਰੀ, ਉਹ ਮੈਂ ਹੀ ਲਾਈ ਆ। ਕੀ ਰੇਟ ਦਿੱਤੀ ਆ?
ਅੱਛਾ, ਤਰੇਹਠ ਸੌ।
ਹਾਂ, ਠੀਕ ਹੈ।
ਹੂੰ।
ਮੈਂ ਵੀ ਰੇਟ ਤੁਹਾਨੂੰ ਲਈ ਆ, ਵਧੀਆ ਹੈ ਇੱਟ।
ਮੈਂ ਹੀ ਕਹਿੰਦੀ ਵੀ ਇੱਥੇ ਸਲੇਡ ਸਲਾਈਡ ਵਾਲਾ ਗੇਟ ਨਾ ਰੱਖ ਲਈਏ।
ਦੇਖ, ਨਹੀਂ ਤਾਂ ਰੱਖੀ ਸ਼ਟਰ, ਨਹੀਂ ਰੱਖੀ ਸਾਈਡ ਵਾਲਾ ਰੱਖ ਲਿਓ, ਮਤਲਬ ਇਹ ਹੁੰਦਾ ਵੀ।
ਬਸ ਜੇ ਲੋੜ ਆਪਾਂ ਨੂੰ ਮਤਲਬ ਛੋਟਾ ਖੋਲਣ ਦੀ, ਇੰਨਾ ਕੁ- ਇੰਨਾ ਕੁ ਬਸ ਖੋਲ ਲਵੇ।
ਆਹੋ, ਉਹ ਤਾਂ ਗੱਲ ਹੈ।
ਹਨਾ, ਮੈਂ ਤਾਂ ਇਹੀ ਕਹਿੰਦੀ ਹਾਂ।
ਕਿੰਨਾ ਕਿ ਜਾਣੀ ਕਿ ਇਹ ਇੱਕ ਮਤਲਬ ਇੱਧਰ ਲੱਗ ਜੂਗਾ, ਜਾਣੀ ਕਿ ਇਹਨੂੰ, ਇਹ ਇੱਧਰਲੇ ਪਾਸੇ ਖੁੱਲਦਾ ਕਰਨਾ ਤਾਂ।
ਚਾਹੇ ਅੰਦਰ ਕਰ ਲਵੇ, ਇਹਦੇ ਵਿੱਚ ਕੀ ਗੱਲ ਆ। ਬਾਹਰ ਨਹੀਂ, ਅੰਦਰ ਕਰਾਂਗੇ, ਬਾਹਰ ਤਾਂ ਭੈੜਾ ਲੱਗੂਗਾ।
ਮੈਂ ਕਹਿੰਦਾ ਬਾਹਰ ਵਧੀਆ ਲੱਗੂਗਾ ਤੁਹਾਨੂੰ ਤਾਂ ਲੱਗਦਾ। ਮੈਂ ਮਿਸਤਰੀ ਨੂੰ ਪੁੱਛ।
ਦੇਖੋ ਵੀ ਮੇਥੇ ਵਾਲੀ ਰੋਟੀ ਚੁੱਲ੍ਹੇ ਦੇ ਉੱਪਰ ਕਿੰਨੀ ਵਧੀਆ ਲੱਗਦੀ ਆ। ਆਇਓ ਰੱਬਾ, ਦੇਖੋ ਬਾਹਰ ਲਿਓ, ਆਸਟ੍ਰੇਲੀਆ ਵਾਲਿਓ, ਕੈਨੇਡਾ ਵਾਲਿਓ, ਸਾਡੇ ਉਹ ਅਮਰੀਕਾ ਵਾਲਿਓ। ਪਤਾ ਨਹੀਂ ਕੀ ਆ। ਅੱਛਾ, ਮਾਸੀ ਦਾ ਫੋਨ ਆਇਆ ਹੈ, ਮਾਸੀ ਨੂੰ ਕਹਿਣਾ ਸੀਗਾ।
ਹੂੰ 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 ਮੈਂ ਪਤਾ ਨਹੀਂ ਕੀ ਕਹਿੰਦੇ ਹੁਣ। ਐਂ ਕਰ ਲੈਣੀ ਆ ਭੈਣ ਤੂੰ।
ਹੂੰ, ਕਰ ਲੈਣਾ।
ਪਤਾ ਨਹੀਂ ਕੌਣ ਮਰ ਗਿਆ ਕਹਿੰਦੀ ਖਾਨੀ।
ਕੌਣ ਮਰ ਗਿਆ?
ਪਤਾ ਨਹੀਂ ਕੌਣ ਕੌਣ ਮਰ ਗਿਆ, ਜੱਗਾ ਜੁੱਗਾ ਖਾਨੀ ਕਿਹੜਾ।
ਹੂੰ।
ਆਹ ਗੇਟ ਵੀ ਮੇਰਾ ਕੰਧ ਨਾਲ ਲੱਗਦਾ, ਜਿਹੜਾ ਆਹ ਗੇਟ ਹੈ ਇਹ ਵੀ ਕੰਧ ਨਾਲ ਲੱਗਦਾ।
ਮੈਂ ਖਾਣੀ ਨਹੀਂ, ਪਤਾ ਕਿਉਂ ਮੈਂ ਨਹੀਂ ਖਾਣੀ।
ਕਿਉਂ ਬੰਨ ਦਨੀ ਆ ਨਾਲ?
ਨਹੀਂ ਨਹੀਂ,
ਬਹੂ ਬਹੂ ਦੀਆਂ ਪੱਕੀਆਂ ਖਾਊਗਾ, ਭੈਣਾਂ ਦੀਆਂ ਪੱਕੀਆਂ ਨਹੀਂ ਵਧੀਆ ਲੱਗਦੀਆਂ।
ਉਹ ਬਹੂ ਦੀਆਂ ਵੀ ਪੱਕੀਆਂ ਨਹੀਂ ਖਾਣੀਆਂ ਹੈਗੀਆਂ। ਨਾ ਨਾ ਨਾ, ਨਾਲੇ ਭਾਈ ਵੀ ਕੱਟ ਦੇ ਚਲਾਨ।
ਹਾਂ,
ਤੁਸੀਂ ਨਹੀਂ ਖਾਣੀ?
ਮੈਂ ਬਾਅਦ ਚ ਖਾਊਂਗੀ। ਚੱਲ
ਨਹੀਂ, ਆ ਲੈ ਤੂੰ ਪਲੇਟ।
ਹੈਂ? ਨਹੀਂ ਨਹੀਂ, ਤੁਸੀਂ ਕੋਈ ਨਹੀਂ ਚੱਕੋ।
ਨਹੀਂ ਨਹੀਂ, ਉਹ ਕੀ ਕਰਾਂ ਮੈਂ
ਚੱਲ ਇੱਧਰ ਨੂੰ ਕਰ ਲਾ, ਵਿੱਚ ਧਰ ਲਾ ਕੌਲੀ,
ਬਣ ਗਈ।
ਆ ਮੱਖਣੀ ਰੱਖ ਲਓ ਉੱਪਰ।
ਕੌਲੀ ਵਿੱਚ ਧਰ ਪੁੱਤ, ਗਿਰੂਗੀ ਨਾਲ ਥੋੜੀ ਪਟੜੀ ਨਹੀਂ ਲੋਟ।
ਮੈਂ ਕਹਿੰਦਾ ਇਹ ਲੋਟ ਹੀ ਨਹੀਂ ਹੈਗਾ ਕੰਮ।
ਮੇਜ਼ ਛੋਟਾ।
ਮੈਂ ਕਿਹਾ ਸੀ ਵੱਡਾ ਚੱਕ ਲਿਆ।
ਕੋਈ ਨਾ,
ਬਸ
ਚਾਰ ਚਾਰ ਲੈ
ਅੱਛਾ,
ਝੋਈ ਮੱਖਣੀ ਆ ਹੈਗੀ ਸੀਗੀ ਮਲਾਈ।
ਸਾਰੀ ਖਾ ਲੈਣੇ ਬੁਰਕੀ ਤੋਂ ਇਹ ਤੀ ਇਹਦਾ ਤਾਂ ਮੇਲ ਹੈਗਾ ਇਹਦੇ ਨਾਲ, ਇਹਦਾ ਤਾਂ ਨਹੀਂ ਹੈਗਾ।
ਹੂੰ।
ਇਹਨੂੰ ਚੱਕੋ ਪਰੇ, ਇਹਦਾ ਚਾਹ ਨਾਲ ਮੇਲ ਹੈ।
ਨਰੰਗਾਂ ਦੀਆਂ ਗੱਲਾਂ ਮਾਰ ਕੋ ਵੀ ਹੋਈ ਨੇ ਖਾਂਦਾ ਲੈ ਬੰਦਾ।
ਆਹ ਜਦ ਜਿਹੜੀ ਚੀਜ਼ ਨਾਲ ਮੇਲ ਹੈ ਉਹੀ ਚੀਜ਼ ਉਹ।
ਚਮਚਾ ਲੈ ਲਾ, ਚਮਚੇ ਨਾਲ ਹੋਊਗਾ।
ਹੂੰ।
ਉਹ ਵਿੱਚ ਨਾ ਮੈਂ ਲਾਹੀ ਸੀਗੀ ਉਹਦੇ ਨਾਲ।
ਮੈਂ ਯਾਰ ਨੂੰ ਕੋਈ ਗੱਲ ਕਹੀ ਗਈ।
ਹਾਂ,
ਉਹ ਸਿਮਰ ਦੀ ਫੋਟੋ ਦੇਖ ਕੇ ਖੁਸ਼ ਹੋ ਗਿਆ।
ਕੌਣ?
ਉਹਦੀ ਘਰ ਵਾਲੀ ਤੇ ਯਾਰ ਸੀ ਇਹ ਯਾਰ।
ਅੱਛਾ,
ਕਹਿੰਦਾ ਵੀ ਕਹਿੰਦਾ ਵੀ ਦਾੜੀ ਦੂੜੀ, ਮੈਂ ਕਿਹਾ ਵੀ ਖਾਂਦਾ ਪੀਂਦਾ ਵੀ ਕੁਛ ਨਹੀਂ ਹੈਗਾ।
ਹਾਂ, ਕਹ ਮੇਰੇ ਨਿਆਣੇ ਖਾਂਦੇ ਨਹੀਂ ਕੁਛ।